ਮੈਂ ਕਾਲਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਹੈ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਤਾ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਕਿ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜ਼ੀਰ ਰਿਆ ਵਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਾਇਦਾਦਾਰ ਰਿਆ ਸ਼ਰੋਣੀ ਕਮੇਟੀ ਦਾ ਮੈਂਬਰ ਰਿਆ ਵਾਂ ਇਸ ਪਾਰਟੀ ਦਾ ਮੈਂ ਕਿਤੇ ਦੱਸ ਸਕਦਾ ਹਾਂ ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ-ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜ਼ੀਰ ਰਿਆਮਾ ਵੱਧ ਤੋਂ ਵੱਧ ਬੰਦਾ ਇਹੀ ਸੋਚੇ ਸੋਚਦਾ ਨਾ ਮੈਂ ਐਮਐਲਏ ਬਣ ਜਾਵਾਂ ਮੈਂ ਵਜ਼ੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਨਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਇਲਾਜ ਨਹੀਂ ਲੈਣਾ ਪਾਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਸੀ ਮੈਨੂੰ ਪਾਰਟੀ ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਅੱਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਸੀਂ ਚੱਲੇ ਜੇ ਕਾਂਗਰਸ ਚ ਅਸੀਂ ਚੱਲੇ ਜੇ ਫਲਾਣੇ ਚ ਅੱਠਾਂ ਪੈਰਾਂ ਚ ਹੀ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਵੀ ਜਿਹੜਾ ਅੱਠਾਂ ਪੈਰਾਂ ਚ ਸੀਨੀਅਰ ਬਣਾ ਦਿੰਦੇ ਨੇ ਉਹੋ ਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਢਾਈ ਏ ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸੰਭੀ ਅੱਜ ਪਰਾਂ ਬੈਣ ਦਾ ਮੌਕਾ ਨਹੀਂ ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਲਈ ਲਾ ਦੇਣੀ ਚਾਹੀਦੀ ਏ ਤੁਸੀਂ ਅਪੀਲ ਕਰੋਗੇ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਡਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅੱਜ ਚੰਦੂ ਮਾਹਰਾਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਇਸ ਪਾਰਟੀ 'ਚ ਜਾਣ ਪਾਉਣ ਵਾਲੇ ਲੋਕ ਨੇ ਔਰ ਮੈਂ ਸਮਝਦਾ ਕਿ ਜਿੰਨਾ ਚਿਰ ਉਹ ਪਰ੍ਹਾਂ ਰਹਿੰਦੇ ਨੇ ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰਸ਼ਮੇਰ ਸੁਖਬੀਰ ਨੂੰ ਘੇਰਿਆ ਜਿਵੇਂ ਕਾਂਗਰਸੀਆਂ ਏਜੰਸੀਆਂ ਨੇ ਅਕਾਲੀ ਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ ਆ ਪੰਜਾਬ ਦੇ ਲੋਕੋ ਅਣਖੀ ਲੋਕੋ ਗੱਲ ਨੂੰ ਸੰਝਣ ਵਾਲੇ ਸਿਆਣਿਓ ਅਕਾਲੀ ਦਲ ਨੂੰ ਬਚਾਈਏ ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਏ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰ ਸਕਦੀ ਏ ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਏਜੰਸੀਆਂ ਪੈ ਗਈਆਂ ਨੇ ਸਰਕਾਰਾਂ ਵੀ ਜਿਹੜੀ ਨਵੀਆਂ ਆਈਆਂ ਇਹ ਬਦਲਾਅ ਦੇ ਨਾਂ ਦੇ ਉੱਤੇ ਆਈਆਂ ਸੀ ਕੀ ਮੰਨਦੇ ਕੋ ਬਦਲਾਅ ਹੋ ਗਿਆ ਜੀ ਬਦਲਾਅ ਬਹੁਤ ਵੱਡਾ ਹੋ ਗਿਆ ਆ ਡੈਮੋਕ੍ਰੇਸੀ ਦਾ ਬੇੜਾ ਹੀ ਗਰਕ ਕਰ ਛੜਿਆ ਇਹਨਾਂ ਨੇ ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ ਨਹੀਂ ਤੇ ਇਹ ਨਾਮੀਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਪਿੱਛੇ ੜੀ ਸਰਕਾਰ ਆਏ ਨਾਮੀਨੇਟ ਕਰ ਲੈ ਲੋਕਾਂ ਨੂੰ ਨਾ ਲੜਾਈਏ ਨਾ ਪੜਾਈਏ ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਪਰਵਾਹੀਏ ਲਮਾਤਾਂ ਮਾ ਪਾਰਟੀ ਤੋਂ ਵੱਖਰੇ ਦੇ ਵਿਰੋਧੀਆਂ ਨੂੰ ਕੀ ਜਵਾਬ ਹੈ ਜੀ ਉਹ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖਿਆ ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਨਹੀਂ ਆਪਣੀ ਹਵਾਨਾ ਲਈ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਤੁਹਾਡੇ ਹਲਕੇ ਜੀ ਪਾਪੀ ਕੋ ਮਾਰਨੇ ਕੱ ਲਈਏ ਪਾਪ ਹੀ ਮਾਂਬਲੀਏ ਕਈ ਲੋਕ ਇਹਨੇ ਗਲਤ ਕੰਮ ਕਰ ਜਾਂਦੇ ਨੇ ਨਾ ਰਾਤ ਨੀਂਦ ਆਉਂਦੀ ਐ ਨਾ ਦਿਨੇ ਆਉਂਦੀ ਐ ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਉਹਨਾਂ ਨੂੰ ਇੱਕ ਵਾਰੀ ਮਰਨ ਦੀ ਕੀ ਲੋੜ ਐ ਜਸਦਰ ਜੀ ਜਿਹੜੇ ਇੱਕ ਤੇ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ ਕਿ ਜਿਹੜੇ ਅੰਦਰੂਨੀ ਨੇ ਆਪਣੇ ਚ ਰਹਿ ਕੇ ਵੀ ਜਿਨ੍ਹਾਂ ਨੇ ਕਈਆਂ ਨੇ ਵਿਰੋਧ ਕੀਤਾ ਜੀ ਉਹ ਜਿਹੜੇ ਆਪਣੇ ਚ ਬੈੰਦੇ ਉਹਨਾਂ ਚ ਜਾਨ ਥੋੜੀ ਹੁੰਦੀ ਉਹ ਮੁੱਕ ਜਾਂਦੀ ਹੁੰਦੀ ਆਪਣੇ ਆਪ ਹੀ ਮੁੱਕ ਜਾਣੀ ਐ ਹੁਣ ਜਿੰਨੀ ਕ ਮੇਰੇ ਚ ਵਾਦੀ ਜਾਣੀ ਐ ਓਨੀ ਉਹਨਾਂ ਦੀ ਨਿਕਲਦੀ ਜਾਣੀ ਐ ਆਉਣ ਵਾਲੀਆਂ ਚੋਣਾਂ ਦੇ ਵਿੱਚ ਨੰਗਾ ਸਰ ਦਾ ਕੀ ਰੋਲ ਦਾ ਐ ਜੀ ਪੂਰਾ ਹੋਏਗਾ ਤਨ ਦਈ ਦੇ ਨਾਲ ਲੜਾਂਗੇ ਬੰਬੀਰੀਆਂ ਪਵਾਵਾਂਗੇ ਐ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਇਹਨਾਂ ਨੂੰ ਰਾਜਨੀਤੀ 'ਚ ਨੰਗਿਆ ਕਰਾਂਗੇ ਲੋਕਤੰਤਰ ਦੀ ਬਹਾਲੀ ਕਰਾਂਗੇ ਲੋਕਾਂ 'ਚ ਵਿਸ਼ਵਾਸ ਰੱਖਾਂਗੇ ਲੋਕਾਂ ਦਾ ਦਿਲ ਜਿੱਤਾਂਗੇ ਲੋਕਾਂ ਦੇ ਦਿਲਾਂ ਤੇ ਰਾਜ ਕਰਾਂਗੇ ਲੋਕਾਂ 'ਚ ਵਿਚਰਾਂਗੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕੋਈ ਪਾਰਟੀ ਦੇ ਨਾਲ ਕੋਈ ਜਥੇ ਦਾ ਕੋਈ ਹੌਂਦਾ ਜਾਂ ਕੋਈ ਮੰਗਤ ਨਹੀਂ ਰੱਖੀ ਗਈ ਕਿ ਕੋਈ ਪਾਰਟੀ ਕੋ ਮੰਗ ਨਹੀਂ ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ ਪਾਰਟੀ ਮੰਗ ਤਾਂ ਮੂਜੀ ਲੋਕ ਰੱਖਦੇ ਨੇ ਮੈਂ ਮੂਜੀ ਨਿਗਾ ਮੈਂ ਸ਼ੀਦਾਂ ਦੇ ਅਸਥਾਨ ਤੇ ਬੈਠਾ ਆ ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ ਮੈਂ ਪਾਰਟੀ ਦੀ ਸੇਵਾ ਕਰਾਂਗਾ ਜਿਹਨਾਂ ਵਾਲੀ ਆਉਣ ਵਾਲੀ ਇਲੈਕਸ਼ਨ ਜਿਹੜਾ ਲੜਨਗੇ ਜੀ ਫਿਰ ਹੁਣ ਇਹ ਤਾਂ ਪਾਰਟੀ ਦੀ ਮਰਜ਼ੀ ਹੈ ਮੈਂ ਨਹੀਂ ਲੜੂੰਗਾ ਪਾਰਟੀ ਦੀ ਮਰਜ਼ੀ ਹੈ ਏ ਨੂੰ ਲੜਾਉਣ ਬੀ ਨੂੰ ਲੜਾਉਣ ਸੀ ਨੂੰ ਲੜਾਉਣ ਜਿਹਨੂੰ ਲੜਾਉਣ ਜਿਹਨੂੰ ਲੜਾਉਣ ਤਨ ਦੇ ਨਾ ਨਾਲ ਆ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਸ਼ੀਦਾਂ ਦੇ ਅਸਥਾਨ ਤੇ ਆ ਮੈਂ ਤਨ ਦੇ ਨਾ ਪਾਲੋਂ ਦੀ ਮਦਦ ਕੀਤੀ ਸੀ ਤਨ ਦੇ ਨਾ ਉਹਦਾ ਪਿਓ ਸਾਡਾ ਯਾਰ ਸੀ ਸਾਡਾ ਭਰਾ ਸੀ ਅਸੀਂ ਇਕੱਠੇ ਕੰਮ ਕਰਦੇ ਰਹੇ ਆ ਉਹਦੀ ਮਾਤੀ ਮਾਰ ਗਈ ਜਿਹੜਾ ਪਾਰਟੀ ਛੱਡ ਗਿਆ ਨਹੀਂ ਤੇ ਉਹਦਾ ਬਦਲ ਹੀ ਕੋਈ ਨਹੀਂ ਸੀਗਾ ਉਹਦੇ ਮਤ ਮਾਰ ਗਈ ਮੈਂ ਉਹਦੀ ਵੀ ਮਦਦ ਕੀਤੀ ਹੈ ਜਿਹੜਾ ਆਂਦਾ ਹੀ ਮੇਰੀ ਮਦਦ ਨਹੀਂ ਕੀਤੀ ਜਿਹਦਾ ਜੀ ਇੱਕ ਡਾਇਲੌਗ ਬੜਾ ਮਸ਼ਹੂਰ ਹੋਇਆ ਹਾਏ ਹੋਏ ਰੱਬਾ ਲੰਗਾ ਆ ਗਿਆ ਹੁਣ ਕੀ ਕਹਿੰਦੇ ਹੋ ਅੱਜ ਗੱਲ ਆ ਗਈ ਅੱਜ ਗੱਲ ਗੱਲ ਆ ਗਈ ਹੈ ਇਹ ਹੁੰਡ ਇਹ ਲੱਗੇਗਾ ਵਿਰੋਧੀਆਂ ਨੂੰ ਇਹ ਵਾਲਾ ਕਰੰਟ ਚਲੋ ਕੋਸ਼ਿਸ਼ ਕਰਾਂਗੇ ਸਾਰਾ ਜ਼ਿਲ੍ਹਾ ਆਰਗੇਨਾਈਜ਼ ਕਰਕੇ ਤੇ ਕੋੜੀ ਤੇ ਚੜੀਆ ਮੈਨੂੰ ਖੁਸ਼ੀ ਹੈ ਮੈਂ ਦੋ ਵਾਰੀ ਆਪਣੀ ਪ੍ਰਧਾਨਗੀ ਥੱਲੇ ਸਾਰਾ ਸਾਰਾ ਜ਼ਿਲ੍ਹਾ ਜਿੱਤਦਾ ਰਿਆਂ ਔਰ ਸਰਕਾਰ ਪ੍ਰਕਾਸ਼